ਸਤਿਕਾਰਯੋਗ ਵੀਰੋ ਭੈਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਸਾਰ ਦਾ ਚੋਣਵਾਂ ਸਾਖੀ ਸਾਹਿਤ ਦੇ ਵਿੱਚੋਂ ਜੋ ਤੁਹਾਡੇ ਨਾਲ ਵਿਚਾਰ ਸਾਂਝੇ ਕਰਦੇ ਆ ਰਹੇ ਹਾਂ, ਉਹਦਾ ਅਗਲਾ ਭਾਗ ਤੁਹਾਡੇ ਨਾਲ ਅੱਜ ਸਾਂਝਾ ਕਰ ਰਿਹਾ ਹਾਂ। ਇਹਦਾ ਸਿਰਲੇਖ ਹੈ, ਅਸੀਂ ਸਿਮਰਨ ਕਰਦੇ ਹਾਂ, ਤੁਸੀਂ ਕੰਮ ਕਰੋ। ਕਿਉਂਕਿ ਸਿਮਰਨ ਦਾ ਗੁਰਬਾਣੀ ਚੋਂ ਕੋਈ ਨਾ ਕੋਈ ਹਵਾਲਾ ਦੇ ਕੇ ਸਾਡੇ ਡੇਰੇਦਾਰ ਅਤੇ ਆਮ ਪ੍ਰਚਾਰਕ ਇਹਦੇ 'ਤੇ ਬਹੁਤ ਜ਼ੋਰ ਦਿੰਦੇ ਨੇ ਕਿ ਸਿਮਰਨ ਹੀ ਸਭ ਤੋਂ ਉੱਤਮ ਹੈ, ਸਿਮਰਨ ਦੇ ਨਾਲ ਹੀ ਸਾਰੀਆਂ ਪ੍ਰਾਪਤੀਆਂ ਹੁੰਦੀਆਂ ਨੇ। ਅਤੇ ਆਓ ਆਪਾਂ ਸਿਮਰਨ ਕਰਨ ਵਾਲਿਆਂ ਦੀ ਹਾਲਤ ਕੀ ਹੈ ਅਤੇ ਕੰਮ ਕਰਨ ਵਾਲਿਆਂ ਦੀ ਹਾਲਤ ਕੀ ਹੈ, ਇਹਦੇ ਬਾਰੇ ਇਸ ਲੇਖ ਲੜੀ ਦੇ ਵਿੱਚ ਵਿਚਾਰ ਕਰਨੀ ਹੈ। ਧਰਮ ਨੂੰ ਮੰਨਣ ਵਾਲੇ ਸ਼ਰਧਾਲੂਆਂ ਵਿੱਚ ਕੁਝ ਖਾਸ ਪਾਬੰਦੀਆਂ ਦੀ ਪਾਲਣਾ ਕੀਤੀ ਜਾਂਦੀ ਹੈ। ਇਹਨਾਂ ਪਾਬੰਦੀਆਂ ਨੂੰ ਮਰਿਆਦਾ ਦਾ ਨਾਮ ਦਿੱਤਾ ਗਿਆ ਹੈ। ਮਰਿਆਦਾ ਨਾ ਮੰਨਣ ਵਾਲਿਆਂ ਲਈ ਪਾਪੀ, ਅਧਰਮੀ, ਨਾਸਤਕ, ਕਾਮਰੇਡ ਜਾਂ ਨਰਕਾਂ ਦਾ ਕੀੜਾ ਆਖ ਕੇ ਉਹਨਾਂ ਦਾ ਅਪਮਾਨ ਕੀਤਾ ਜਾਂਦਾ ਹੈ। ਪਾਬੰਦੀਆਂ ਦੀ ਸਿਰ ਨਿਵਾ ਕੇ ਪਾਲਣਾ ਕਰਨ ਵਾਲੇ ਨੂੰ ਨੇਕ ਪੁਰਸ਼ ਹੈ, ਇਹ ਤਾਂ ਬਹੁਤ ਧਰਮੀ ਹੈ, ਸ਼ਰਧਾਵਾਨ ਹੈ, ਇਹਦੇ ਲਈ ਤਾਂ ਸਵਰਗ ਦੇ ਦਰਵਾਜ਼ੇ ਸਦਾ ਖੁੱਲ੍ਹੇ ਹਨ ਆਖ ਕੇ ਉਸ ਦੀ ਵਡਿਆਈ ਕੀਤੀ ਜਾਂਦੀ ਹੈ। ਧਾਰਮਿਕ ਸਥਾਨਾਂ ਵਿੱਚ ਹਰ ਰੋਜ਼ ਹੀ ਅਜਿਹਾ ਉਪਦੇਸ਼ ਸੁਣਦਿਆਂ ਮਨੁੱਖ ਜਾਂ ਤਾਂ ਉਹਨਾਂ ਥਾਵਾਂ 'ਤੇ ਜਾਣਾ ਛੱਡ ਦਿੰਦਾ ਹੈ ਜਾਂ ਫਿਰ ਹੋ ਰਿਹਾ ਉਪਦੇਸ਼ ਸੁਣ ਕੇ ਉਹੋ ਜਿਹਾ ਬਣਨਾ ਸ਼ੁਰੂ ਕਰ ਦਿੰਦਾ ਹੈ। ਧਰਮ ਅਸਥਾਨ ਵਿੱਚ ਜੋ ਵਿਅਕਤੀ ਉਪਦੇਸ਼ ਕਰਦਾ ਹੈ, ਉਸ ਦੀ ਵਿੱਦਿਅਕ ਯੋਗਤਾ ਕੀ ਹੈ, ਉਸ ਨੇ ਧਰਮ ਦਾ ਮੁਤਾਲਿਆ ਕਿਸ ਅਦਾਰੇ ਵਿੱਚੋਂ ਅਤੇ ਕਿੰਨਾ ਸਮਾਂ ਲਾ ਕੇ ਕੀਤਾ ਹੈ, ਜੇ ਉਹ ਸਿੱਖ ਪ੍ਰਚਾਰਕ ਹੈ ਤਾਂ ਦਬਾਅ ਅਧੀਨ ਕੋਈ ਗਲਤ ਬਿਆਨੀ ਤਾਂ ਨਹੀਂ ਕਰ ਰਿਹਾ, ਉਸ ਦਾ ਆਪਣਾ ਜੀਵਨ ਧਾਰਮਿਕ ਅਤੇ ਸਮਾਜਿਕ ਪੱਖੋਂ ਕਿਸ ਪੱਧਰ ਦਾ ਹੈ। ਜੇ ਤਾਂ ਸਰੋਤਿਆਂ ਵਿੱਚ ਇਹਨਾਂ ਨੁਕਤਿਆਂ ਦੀ ਪਰਖ ਕਰਨ ਵਾਲੇ ਬੈਠੇ ਹੋਣ, ਫਿਰ ਤਾਂ ਠੀਕ ਜਾਂ ਗਲਤ ਦਾ ਨਿਰਣਾ ਕਰਵਾ ਲੈਣਗੇ। ਆਮ ਹਾਲਤ ਵਿੱਚ ਸਰੋਤਿਆਂ ਦਾ ਮਾਨਸਿਕ ਪੱਧਰ ਬਹੁਤ ਨੀਵਾਂ ਹੋਣ ਕਾਰਨ ਸਿਰ ਸੁੱਟ ਕੇ ਠੀਕ ਗਲਤ ਸਭ ਸੁਣੀ ਜਾਂਦੇ ਨੇ, ਪਰ ਫੈਸਲਾ ਕਰਨ ਦੀ ਜਾਂ ਸਵਾਲ ਕਰਨ ਦੀ ਉਹਨਾਂ ਕੋਲੇ ਕੋਈ ਯੋਗਤਾ ਹੀ ਨਹੀਂ ਹੁੰਦੀ। ਧਰਮ ਦੀ ਦੁਨੀਆ ਵਿੱਚ ਸਿਮਰਨ, ਮੰਤਰ ਜਾਪ, ਮਾਲਾ ਫੇਰਨੀ, ਚਲੀਹੇ ਕੱਟਣੇ, ਸਰੀਰ ਨੂੰ ਕਸ਼ਟ ਦੇਣਾ ਆਦਿ ਵੀ ਬਹੁਤ ਪ੍ਰਚਲਿਤ ਹੈ। ਗੁਰਬਾਣੀ ਵਿੱਚ ਸਿਮਰਨ ਸ਼ਬਦ ਸੱਤ ਸੌ ਛੱਤੀ ਵਾਰੀ ਵਰਤਿਆ ਗਿਆ ਹੈ। ਆਮ ਸਿੱਖ ਜਗਿਆਸੂ ਅਤੇ ਲੇਖਕ ਸਿਮਰਨ ਸ਼ਬਦ ਦਾ ਅਰਥ ਕਿਸੇ ਦੋ ਚਾਰ ਅੱਖਰਾਂ ਵਾਲੇ ਸ਼ਬਦ ਨੂੰ ਬਾਰ-ਬਾਰ ਦੁਹਰਾਉਣਾ ਮੰਨੀ ਜਾ ਰਿਹਾ ਹੈ, ਜਦ ਕਿ ਅਜਿਹਾ ਨਹੀਂ ਹੈ।
ਇੱਕ ਨੌਜਵਾਨ ਲਗਾਤਾਰ ਆਖੀ ਜਾਵੇ, ਮਾਂ ਜੀ, ਮਾਂ ਜੀ, ਮਾਂ ਜੀ। ਪੰਜ ਸੱਤ ਵਾਰੀ ਤੋਂ ਮਾਂ ਬਾਅਦ ਉਸ ਦੀ ਮਾਂ ਖੁਦ ਹੀ ਆਖੇਗੀ, ਪੁੱਤਰ ਤੂੰ ਦੱਸ ਤੈਨੂੰ ਚਾਹੀਦਾ ਕੀ ਹੈ, ਤੂੰ ਆਪਣਾ ਕੰਮ ਦੱਸ। ਪੁੱਤਰ ਆਖੇ, ਮੈਂ ਤਾਂ ਮਾਂ ਜੀ ਆਖ ਕੇ ਤੁਹਾਨੂੰ ਯਾਦ ਕਰ ਰਿਹਾ ਹਾਂ। ਨਹੀਂ ਪੁੱਤਰ, ਇਹ ਵਾਧੂ ਦਾ ਸ਼ੋਰ ਹੈ। ਡਾਕਟਰ ਡਾਕਟਰ ਆਖ ਕੇ ਕੋਈ ਤੰਦਰੁਸਤ ਨਹੀਂ ਹੋ ਜਾਂਦਾ। ਡਾਕਟਰ ਦੀ ਗੱਲ ਮੰਨਣੀ ਪਵੇਗੀ। ਰੋਟੀ ਰੋਟੀ ਆਖ ਕੇ ਪੇਟ ਨਹੀਂ ਭਰਿਆ ਕਰਦਾ, ਰੋਟੀ ਖਾਣੀ ਪਵੇਗੀ। ਖੰਡ ਖੰਡ ਕਹਿ ਕੇ ਮੂੰਹ ਮਿੱਠਾ ਨਹੀਂ ਹੁੰਦਾ, ਖੰਡ ਖਾਣੀ ਪਵੇਗੀ। ਜਿਸ ਵਿਦਵਾਨ ਗੁਰਸਿੱਖ ਭਾਈ ਗੁਰਦਾਸ ਜੀ ਬਾਰੇ ਕਿਹਾ ਗਿਆ ਹੈ, ਵਾਹਿਗੁਰੂ ਗੁਰਮੰਤਰ ਹੈ ਜਪ ਹਉਮੈ ਖੋਈ, ਇਸੇ ਵਾਹਿਗੁਰੂ ਸ਼ਬਦ ਦਾ ਲਗਾਤਾਰ ਜਾਪ ਕਰਦੇ ਰਹੋ, ਸਾਰੇ ਕਾਰਜ ਰਾਸ ਆ ਜਾਣਗੇ। ਪਰ ਭਾਈ ਗੁਰਦਾਸ ਜੀ ਜੋ ਹੋਰ ਬਹੁਤ ਕੁਝ ਕਹਿ ਰਹੇ ਨੇ, ਉਸ ਨੂੰ ਕੌਣ ਪੜ੍ਹੇਗਾ, ਕੌਣ ਸਮਝੇਗਾ? ਆਓ ਵੇਖੀਏ। ਖਾਂਡ ਖਾਂਡ ਕਹੈ ਜੀਵਾ ਨਾ ਸਵਾਦ ਮੀਠੋ ਆਵੈ, ਅਗਨ ਅਗਨ ਕਹੈ ਸੀਤ ਨਾ ਬਿਨਾਸ਼ ਹੈ। ਬੈਦ ਬੈਦ ਕਹੈ ਰੋਗ ਮਿਟਤ ਨਾ ਕਾਹੂ ਕੋ, ਦਰਬ ਦਰਬ ਕਹੈ ਕੋ ਦਰਬੈ ਨਾ ਬਿਲਾਸ ਹੈ। ਚੰਦਨ ਚੰਦਨ ਕਹਿਤ ਪ੍ਰਗਟੈ ਨਾ ਸੁਬਾਸ ਬਾਸ, ਚੰਦ ਚੰਦ ਕਹੈ ਉਜਿਆਰੋ ਨਾ ਪ੍ਰਗਾਸ ਹੈ। ਤੈਸੇ ਗਿਆਨ ਗੋਸ਼ਟ ਕਹਿਤ ਨ ਰਹਿਤ ਪਾਵੈ, ਕਰਨੀ ਪ੍ਰਧਾਨ ਭਾਨ ਉਦਕ ਆਕਾਸ਼ ਹੈ। ਕਵਿਤ ਨੰਬਰ ਚਾਰ ਸੌ ਸੈਂਤੀ। ਸਿਮਰਨ ਦਾ ਭਰਮ ਪਾਲ ਲੈਣ ਵਾਲੇ ਲੋਕ ਅਸਲ ਜ਼ਿੰਦਗੀ ਵਿੱਚ ਮਾਨਸਿਕ ਤੌਰ 'ਤੇ ਹਾਰੇ ਹੋਏ ਲੋਕ ਹੁੰਦੇ ਨੇ। ਇਹਨਾਂ ਲੋਕਾਂ ਦੀ ਇੱਛਾ ਹੁੰਦੀ ਹੈ ਕਿ ਸਾਨੂੰ ਕੋਈ ਕਸ਼ਟ ਨਾ ਸਹਿਣਾ ਪਵੇ, ਜੰਗ ਨਾ ਲੜਨੇ ਪੈਣ, ਆਜ਼ਾਦੀ ਮਿਲ ਜਾਵੇ, ਸਿਰ ਨਾ ਵਾਰਨੇ ਪੈਣ ਪਰ ਰਾਜ ਮਿਲ ਜਾਵੇ, ਖੇਤਾਂ 'ਚ ਨਾ ਜਾਣਾ ਪਵੇ ਪਰ ਅਨਾਜ ਘਰ ਆ ਜਾਵੇ, ਨੌਕਰੀ ਨਾ ਕਰਨੀ ਪਵੇ ਪਰ ਤਨਖਾਹ ਘਰ ਆ ਜਾਵੇ, ਮੱਝਾਂ ਨੂੰ ਪੱਠਾ ਦਾਣਾ ਨਾ ਪਾਉਣਾ ਪਵੇ ਪਰ ਦੁੱਧ ਦੇ ਭਾਂਡੇ ਭਰੇ ਰਹਿਣ, ਪੜ੍ਹਾਈ ਨਾ ਕਰਨੀ ਪਵੇ, ਵਿਦਿਆਰਥੀ ਪਾਸ ਹੁੰਦੇ ਰਹਿਣ ਅਤੇ ਵੱਡੀਆਂ ਨੌਕਰੀਆਂ ਮਿਲ ਜਾਣ, ਖੇਤਾਂ ਵਿੱਚ ਮਿਹਨਤ ਨਾ ਕਰਨੀ ਪਵੇ ਪਰ ਬਹੁਤ ਕੁਝ ਖੇਤਾਂ 'ਚੋਂ ਮਿਲ ਜਾਵੇ, ਖੇਡਾਂ ਵਿੱਚ ਮਿਹਨਤ ਨਾ ਕਰਨੀ ਪਵੇ ਪਰ ਤਗਮੇ ਮਿਲ ਜਾਣ, ਇਲਾਜ ਭਾਵੇਂ ਨਾ ਕਰੀਏ ਪਰ ਅਰੋਗ ਹੋ ਜਾਈਏ। ਸਿਮਰਨ ਕਰਨ ਵਾਲੇ ਲੋਕ ਚੌਂਕੜਾ ਮਾਰ ਕੇ ਬੈਠਣ ਵਾਲੇ ਹੁੰਦੇ ਨੇ। ਇਹ ਉੱਦਮੀ ਨਹੀਂ ਹੁੰਦੇ, ਇਹ ਸਿਆਣੇ ਨਹੀਂ ਹੁੰਦੇ। ਸਿਮਰਨ ਦੇ ਹਮਾਇਤੀ ਅੱਖਾਂ ਬੰਦ ਕਰ ਲੈਣ ਦੀ ਸਿੱਖਿਆ ਬਹੁਤ ਦਿੰਦੇ ਨੇ, ਪਰ ਅੱਖਾਂ ਖੋਲ੍ਹ ਕੇ ਹਾਲਾਤ ਨਾਲ ਟੱਕਰ ਲੈਣ ਦੀ ਬਿਨ ਇਹਨਾਂ ਕੋਲ ਅਕਲ ਅਤੇ ਹਿੰਮਤ ਨਹੀਂ ਹੁੰਦੀ। ਇਹ ਲੋਕ ਅੰਦਰ ਵੜ ਕੇ ਸਿਮਰਨ ਕਰਦੇ ਹਨ। ਸਮਾਜ ਵਿੱਚ ਹੋ ਰਹੇ ਜ਼ੁਲਮ, ਅਧਰਮ, ਬੇਅੰਤ ਮਨੁੱਖਤਾ ਵਿਰੋਧੀ ਪਾਪ ਹੋ ਰਹੇ ਨੇ, ਇਹ ਲੋਕ ਉਹਨਾਂ ਨੂੰ ਰੋਕਣ ਦੀ ਜੁਰਤ ਗਵਾ ਲੈਂਦੇ ਨੇ।
ਇਹ ਲੋਕ ਚਾਹੁੰਦੇ ਨੇ ਕਿ ਸਾਡੇ ਸਿਮਰਨ ਦੀ ਸ਼ਕਤੀ ਨਾਲ ਪਰਮਾਤਮਾ ਖੁਦ ਆ ਜਾਵੇ, ਹੱਥ ਜੋੜ ਕੇ ਪੁੱਛੇ, ਦੱਸੋ ਭਗਤ ਜੀ, ਤੁਹਾਡੀ ਕੀ ਸੇਵਾ ਕਰਾਂ ਮੈਂ? ਅੱਗੇ ਭਗਤ ਜੀ ਭਾਵੇਂ ਰੱਬ ਨੂੰ ਆਪਣਾ ਨੌਕਰ ਬਣਾਈ ਰੱਖਣ। ਇਸੇ ਸੋਚ ਵਾਲਿਆਂ ਨੇ ਕਹਾਣੀਆਂ ਘੜ ਕੇ ਪ੍ਰਚਾਰੀਆਂ, ਜਿਵੇਂ ਕਿ ਰੱਬ ਨੇ ਖੁਦ ਧੰਨਾ ਜੀ ਦੀਆਂ ਕਹਿੰਦੇ ਮੱਝਾਂ ਚਾਰੀਆਂ, ਉਸਦੇ ਖੇਤਾਂ ਨੂੰ ਪਾਣੀ ਲਾਇਆ, ਧੰਨਾ ਜੀ ਬੈਠੇ ਸਿਮਰਨ ਕਰਦੇ ਰਹੇ। ਗੁਰੂ ਅਰਜਨ ਸਾਹਿਬ ਅਨੰਤ ਤਸੀਹੇ ਝੱਲਦਿਆਂ ਆਪਣਾ ਜਨਮ ਲੇਖੇ ਲਾ ਗਏ। ਸਿਮਰ ਸਿਮਰਨ ਵਾਲੇ ਗੁਰੂਆਂ ਨੂੰ ਵਾਜਾਂ ਮਾਰ-ਮਾਰ ਬੁਲਾ ਰਹੇ ਹਨ, ਗੁਰੂ ਜੀ ਤੁਸੀਂ ਆ ਜਾਓ, ਅਸੀਂ ਕੋਈ ਕਸ਼ਟ ਨਹੀਂ ਝੱਲਣਾ ਚਾਹੁੰਦੇ, ਤੁਸੀਂ ਦੁਬਾਰਾ ਆਓ। ਤੇ ਤੁਸੀਂ ਭਾਵੇਂ ਤੱਤੀਆਂ ਤਵੀਆਂ ਤੇ ਸਰੀਰ ਨੂੰ ਤਪਾਓ, ਭਾਵੇਂ ਰਾਵੀ ਵਿੱਚ ਡੋਬੇ ਜਾਓ, ਇਹ ਤੁਹਾਡਾ ਕੰਮ ਹੈ, ਅਸੀਂ ਤਾਂ ਸਿਮਰਨ ਕਰ ਰਹੇ ਹਾਂ। ਹੇ ਸਤਿਗੁਰੂ ਹਰਗੋਬਿੰਦ ਸਾਹਿਬ ਜੀ, ਹੇ ਸੱਚੇ ਸੂਰਮੇ ਗੁਰੂ ਗੋਬਿੰਦ ਸਿੰਘ ਜੀ, ਤੁਸੀਂ ਆਉਣ ਦਾ ਕਸ਼ਟ ਕਰੋ। ਹੱਕ ਸੱਚ ਦੀ ਲੜਾਈ ਲੜਦਿਆਂ ਜਿੰਨੀਆਂ ਮਰਜ਼ੀ ਕਠਿਨਾਈਆਂ ਆਉਣ, ਤੁਸੀਂ ਉਹਨਾਂ ਨੂੰ ਆਪਣੇ ਸਰੀਰ 'ਤੇ ਬਰਦਾਸ਼ਤ ਕਰੋ, ਅਸੀਂ ਅੰਤਰ ਧਿਆਨ ਹੋ ਕੇ ਸਿਮਰਨ ਕਰਾਂਗੇ। ਸਿੰਘ ਸਿੰਘਣੀਆਂ ਤੇਗਾਂ ਵਾਹੁੰਦੇ ਰਹੇ, ਦੁਸ਼ਮਣ ਦੇ ਆਹੂ ਲਾਹੁੰਦੇ ਰਹੇ, ਅਨੰਤ ਤਸੀਹੇ ਝੱਲਦੇ ਰਹੇ, ਸ਼ਹੀਦੀਆਂ ਪਾਉਂਦੇ ਰਹੇ। ਕੀ ਲੋੜ ਸੀ ਉਹਨਾਂ ਨੂੰ ਸਭ ਕੁਝ ਦਾਅ 'ਤੇ ਲਾਉਣ ਦੀ? ਕੀ ਜ਼ਰੂਰ ਸੀ ਜ਼ਰੂਰਤ ਸੀ ਘਰ ਘਾਟ ਉਜਾੜ ਕੇ ਜੰਗਲੀ ਵਾਸਾ ਕਰਨ ਦੀ? ਅੱਖਾਂ ਬੰਦ ਕਰਕੇ, ਚੌਂਕੜਾ ਮਾਰ ਕੇ, ਅੰਦਰ ਵੜ ਕੇ, ਦਰਵਾਜ਼ੇ ਬੰਦ ਕਰਕੇ ਨਾਮ ਦਾ ਖੰਡਾ ਖੜਕਾਉਂਦੇ, ਇੱਕ ਰਸ ਇੱਕੋ ਸਾਹ ਅਖੰਡ ਸਿਮਰਨ ਕਰਦੇ ਰਹਿੰਦੇ। ਕਿੰਨੇ ਭੋਲੇ ਸਨ ਪੁਰਾਤਨ ਸਮਿਆਂ ਦੇ ਸਿੰਘ। ਗੁਰੂ ਅਰਜਨ ਸਾਹਿਬ ਅੰਦਰ ਬੈਠ ਕੇ ਸਿਮਰਨ ਕਰਦੇ, ਭਾਵੇਂ ਕੀਰਤਨ ਕਰੀ ਜਾਂਦੇ, ਜਹਾਂਗੀਰ ਨੂੰ ਕਿਹੜੀ ਢਿੱਡ ਪੀੜ ਹੋਣੀ ਸੀ? ਉਹਨਾਂ ਸਮਿਆਂ ਵਿੱਚ ਤਾਂ ਅੱਜ ਵਾਂਗ speaker, radio, T V, social media ਕੁਝ ਵੀ ਨਹੀਂ ਸੀ। ਗੁਰੂ ਅਰਜਨ ਸਾਹਿਬ ਜੀ ਦੇ ਨਾਮ ਸਿਮਰਨ ਦੀ ਆਵਾਜ਼ ਸਰਕਾਰ ਦੇ ਕੰਨਾਂ ਤੱਕ ਕਿਵੇਂ ਪਹੁੰਚ ਗਈ? ਜੇ ਗੁਰੂ ਤੇਗ ਬਹਾਦਰ ਜੀ ਸਿਮਰਨ ਬੰਦਗੀ ਕਰ ਰਹੇ ਸਨ ਤਾਂ ਕਿਹੜੀ ਕਿਆਮਤ ਆਉਣ ਲੱਗੀ ਸੀ? ਔਰੰਗਜ਼ੇਬ ਨੇ ਗ੍ਰਿਫਤਾਰੀ ਦਾ ਹੁਕਮ ਦਿੱਤਾ, ਕਈ ਦਿਨਾਂ ਤੱਕ ਤਸੀਹੇ ਦੇ ਕੇ ਸ਼ਹੀਦ ਕਰ ਦਿੱਤਾ। ਨਾਮ ਸਿਮਰਨ ਤੋਂ ਸਮੇਂ ਦੀ ਹਕੂਮਤ ਨੂੰ ਇੰਨੀ ਤਕਲੀਫ ਕਿਉਂ ਹੁੰਦੀ ਸੀ? ਅੱਜ ਦੁਨੀਆ ਦੇ ਸਾਰੇ ਗੁਰਦੁਆਰਿਆਂ ਵਿੱਚ ਅਖੰਡ ਪਾਠ, ਨਾਮ ਸਿਮਰਨ, ਗਿਆਰਾਂ ਪਾਠ, ਇੱਕ ਇਕਵੰਜਾ ਪਾਠ, ਇੱਕ ਸੌ ਇੱਕ ਅਖੰਡ ਪਾਠਾਂ ਦੀਆਂ ਲੜੀਆਂ ਚੱਲ ਰਹੀਆਂ ਨੇ। ਕੋਈ ਸਰਕਾਰ ਇਹਨਾਂ ਪਾਠਾਂ ਨੂੰ ਨਹੀਂ ਰੋਕਦੀ।
ਸਰਕਾਰ ਤੋਂ ਦੁਖੀ ਹੋਏ ਖਾੜਕੂਆਂ ਨੇ ਜਦੋਂ ਆਜ਼ਾਦੀ ਦਾ ਨਾਅਰਾ ਲਾਇਆ ਤਾਂ ਸਰਕਾਰ ਨੂੰ ਬਹੁਤ ਤਕਲੀਫ ਹੋਈ। ਕਿਉਂ ਭਲਾ? ਸੋਚ ਕੇ ਦੱਸਣਾ ਜੀ। ਸਿਮਰਨ ਦੀ ਮਹਾਨਤਾ ਬਾਰੇ ਜੋ ਬੋਲਿਆ ਅਤੇ ਲਿਖਿਆ ਜਾ ਰਿਹਾ ਹੈ, ਜੇ ਇਹ ਸਭ ਸੱਚ ਹੈ ਤਾਂ ਗੁਰੂ ਸਾਹਿਬਾਨ ਨੂੰ ਕਿਉਂ ਤਸੀਹੇ ਝੱਲਣੇ ਪਏ? ਸਿਮਰਨ ਦੀ ਅਲੌਕਿਕ ਸ਼ਕਤੀ ਨੇ ਦੁਸ਼ਮਣਾਂ ਨੂੰ ਕਿਉਂ ਪਟਕ ਕੇ ਨਾ ਮਾਰ ਦਿੱਤਾ? ਅੱਜ ਤੱਕ ਸਿੱਖਾਂ ਉੱਤੇ ਜ਼ੁਲਮ ਹੁੰਦੇ ਆ ਰਹੇ ਹਨ। ਇਹ ਸਿਮਰਨ ਕਰਨ ਵਾਲੇ ਸੰਤ ਮਹਾਂਪੁਰਖ ਤੇ ਹੋਰ ਸਾਰੇ ਨਾਮ ਦਾ ਖੰਡਾ ਖੜਕਾਉਣ ਵਾਲੇ ਪੰਥ ਦੀ ਗੁਲਾਮੀ ਦੇ ਸੰਗਲ ਕਿਉਂ ਨਹੀਂ ਕੱਟ ਦਿੰਦੇ? ਹਰ ਮੁਹਾਜ਼ ਤੇ ਸਿੱਖ ਕੌਮ ਹਾਰ ਰਹੀ ਹੈ, ਨਾਮ ਰਸੀਏ ਜਿੱਤ ਕਿਉਂ ਨਹੀਂ ਦਵਾ ਦਿੰਦੇ? ਸਿਮਰਨ ਦੀਆਂ ਸ਼ਕਤੀਆਂ ਇਹ ਫਿਰ ਕਦੋਂ ਕੰਮ ਆਉਣਗੀਆਂ ਸਾਡੇ? ਬ੍ਰਾਹਮਣ ਪੁਜਾਰੀਆਂ ਦੇ ਆਖੇ ਲੱਗ ਕੇ ਸਦੀਆਂ ਤੱਕ ਲੋਕ ਮੰਤਰ ਪੜ੍ਹਦੇ ਰਹੇ, ਹਵਨ ਕਰਦੇ ਰਹੇ, ਮੰਦਰਾਂ ਵਿੱਚ ਟੱਲ ਖੜਕਾਉਂਦੇ ਰਹੇ, ਦੇਵਤਿਆਂ ਦੀ ਪੂਜਾ ਕਰਦੇ ਰਹੇ, ਅਵਤਾਰਾਂ ਨੂੰ ਹਾਕਾਂ ਮਾਰਦੇ ਰਹੇ, ਪੱਥਰ ਦੇ ਭਗਵਾਨਾਂ ਅੱਗੇ ਮਨੁੱਖਾਂ ਦੀ ਬਲੀ ਦੇ ਕੇ ਕਾਰਜ ਸਿੱਧੀ ਲਈ ਤਰਲੇ ਕਰਦੇ ਰਹੇ। ਕੋਈ ਦੇਵਤਾ, ਕੋਈ ਅਵਤਾਰ ਦੁਖਿਆਰਿਆਂ ਦੀ ਬਾਂਹ ਫੜਨ ਲਈ ਆਕਾਸ਼ ਵਿੱਚੋਂ ਉਤਰ ਕੇ ਨਾ ਆਇਆ। ਹਾਂ, ਅਰਬ ਮੁਲਕਾਂ ਵਿੱਚੋਂ ਲੜਾਕੇ ਯੋਧੇ ਆਉਂਦੇ ਰਹੇ, ਮੂਰਤੀਆਂ ਤੋੜਦੇ ਰਹੇ, ਮੰਦਰਾਂ ਵਿੱਚੋਂ ਸੋਨਾ ਚਾਂਦੀ ਲੁੱਟਦੇ ਰਹੇ, ਦੇਵਦਾਸੀਆਂ ਨੂੰ ਭੇਡਾਂ ਬੱਕਰੀਆਂ ਵਾਂਗ ਅੱਗੇ ਲਾ ਕੇ ਨਾਲ ਲਿਜਾਂਦੇ ਰਹੇ। ਕਿਸੇ ਮੰਤਰ ਨੇ, ਕਿਸੇ ਰੰਗ ਬਰੰਗੇ ਸਿਮਰਨ ਨੇ ਦੇਸ਼ ਵਾਸੀਆਂ ਦੀ ਸਹਾਇਤਾ ਨਾ ਕੀਤੀ। ਜਿਨ੍ਹਾਂ ਕੌਮਾਂ ਨੇ ਪ੍ਰਾਪਤੀਆਂ ਕੀਤੀਆਂ ਹਨ, ਉਹ ਕਿਸੇ ਮੰਤਰ ਨਾਲ ਨਹੀਂ, ਉੱਦਮ ਅਤੇ ਸਿਆਣਪ ਨਾਲ ਪ੍ਰਾਪਤੀਆਂ ਕੀਤੀਆਂ ਨੇ। ਆਓ ਰੱਬ ਨੂੰ ਵਾਜਾਂ ਮਾਰਨ ਦੀ ਥਾਂ ਖੁਦ ਕੁਝ ਸਿੱਖਣ ਦੀ ਅਤੇ ਕਰਨ ਦੀ ਤਦਬੀਰ ਬਣਾਈਏ। ਗੁਰੂਆਂ ਨੂੰ ਬੁਲਾਉਣ ਦੀ ਥਾਂ ਉਹਨਾਂ ਦੇ ਕੀਤੇ ਮਹਾਨ ਕਾਰਜਾਂ ਤੋਂ ਉਤਸ਼ਾਹ ਲੈ ਕੇ, ਸਿੱਖਿਆ ਲੈ ਕੇ, ਉਹਨਾਂ ਦੇ ਰੱਬੀ ਕਲਾਮ ਗੁਰਬਾਣੀ ਉਪਦੇਸ਼ ਨੂੰ ਸਮਝ ਵਿਚਾਰ ਕੇ ਉਸ ਮੁਤਾਬਕ ਆਪਣਾ ਜੀਵਨ ਢਾਲੀਏ। ਅੱਖਾਂ ਬੰਦ ਕਰਕੇ ਬੈਠਣ ਵਾਲੇ ਸਦਾ ਲੁੱਟੇ ਜਾਂਦੇ ਨੇ। ਅਜਿਹੇ ਮਾਰੂ ਪ੍ਰਚਾਰ ਨਾਲ ਸਿੱਖਾਂ ਦਾ ਸਮਰਿਆ ਕੁਝ ਵੀ ਨਹੀਂ, ਪਰ ਵਿਗੜ ਬਹੁਤ ਕੁਝ ਗਿਆ ਹੈ। ਅਸੀਂ ਸਿਮਰਨ ਹੈ, ਅਸਲੀ ਸਿਮਰਨ ਹੈ ਗੁਰੂ ਹੁਕਮਾਂ ਮੁਤਾਬਕ ਨੇਕ ਜੀਵਨ ਜਿਉਣਾ। ਗੁਰੂ ਸਾਹਿਬ ਕਹਿੰਦੇ ਨੇ, ਊਠਤ ਬੈਠਤ ਸੋਵਤ ਧਿਆਈਐ, ਮਾਰਗ ਚਲਤ ਹਰੇ ਹਰ ਗਾਈਐ। ਸਰਵਣ ਸੁਨੀਜੈ ਅੰਮ੍ਰਿਤ ਕਥਾ, ਜਾਸ ਸੁਨੀ ਮਨ ਹੋਏ ਆਨੰਦਾ, ਦੂਖ ਰੋਗ ਮਨ ਸਗਲੇ ਲਥਾ। ਰਹਾਉ।
ਕਾਰਜ ਕਾਮ ਬਾਟ ਘਾਟ ਜਪੀਜੈ, ਗੁਰ ਪ੍ਰਸਾਦ ਹਰ ਅੰਮ੍ਰਿਤ ਪੀਜੈ। ਦਿਨ ਸਰੈਣ ਹਰ ਕੀਰਤਨ ਗਾਈਐ, ਸੋ ਜਨ ਜਮ ਕੀ ਵਾਟ ਨ ਪਾਈਐ। ਆਠ ਪਹਿਰ ਜਿਸ ਵਿਸਰੈ ਨਾਹੀ, ਗਤ ਹੋਵੈ ਨਾਨਕ ਤਿਸ ਲਗ ਪਾਈ। ਪੰਨਾ ਤਿੰਨ ਸੌ ਛਿਆਸੀ। ਹੇ ਭਾਈ, ਹਰ ਸਮੇਂ ਪਰਮੇਸ਼ਰ ਨੂੰ ਯਾਦ ਰੱਖੋ। ਜੀਵਨ ਵਿੱਚ ਕੋਈ ਕਾਰਜ ਕਰੋ, ਉਸ ਵਿੱਚ ਬੇਈਮਾਨੀ ਨਾ ਹੋਵੇ। ਸਤਿਗੁਰੂ ਜੀ ਦੇ ਅੰਮ੍ਰਿਤ ਬਚਨ ਗੁਰਬਾਣੀ ਨੂੰ ਵਿਚਾਰ ਸਹਿਤ ਪੜ੍ਹੋ ਤੇ ਸਮਝੋ। ਇਸ ਉੱਤਮ ਉਪਦੇਸ਼ ਨਾਲ ਮਨ ਵਿੱਚੋਂ ਵਿਕਾਰਾਂ ਦਾ ਖਾਤਮਾ ਹੋ ਜਾਣਾ ਹੈ। ਜੇ ਗੁਰੂ ਦੇ ਹੁਕਮ ਨੂੰ ਸਵੀਕਾਰ ਕਰੋਗੇ ਤਾਂ ਸਾਰੇ ਵਿਕਾਰ ਵੀ ਤੁਸੀਂ ਤਿਆਗ ਦਿਓਗੇ। ਜ਼ਿੰਦਗੀ ਵਿੱਚ ਕਈ ਵਾਰੀ ਘਾਟਾ ਪੈਂਦਾ ਹੈ, ਕਦੀ ਮੁਨਾਫਾ ਹੁੰਦਾ ਹੈ। ਬੇਪਰਵਾਹ ਹੋ ਕੇ ਅੱਗੇ ਵਧਦੇ ਜਾਣਾ ਹੈ। ਇਸ ਤਰ੍ਹਾਂ ਗੁਰੂ ਦੇ ਉਪਦੇਸ਼ ਰਾਹੀਂ ਜੀਵਨ ਵਿਕਾਰ ਰਹਿਤ ਅੰਮ੍ਰਿਤ ਵਰਗਾ ਹੋ ਜਾਵੇਗਾ। ਦਿਨ ਰਾਤ ਪ੍ਰਭੂ ਦੀ ਸਿਫਤ ਸਲਾਹ ਕਰਨੀ ਹੈ। ਅਜਿਹਾ ਮਨੁੱਖ ਬੇਖੌਫ ਨਿਡਰ ਹੋ ਜਾਂਦਾ ਹੈ। ਜਮਦੂਤ ਜਾਣੀ ਕਿ ਮੌਤ ਵੀ ਉਸ ਨੂੰ ਡਰਾ ਨਹੀਂ ਸਕਦੀ। ਸਾਰੀ ਉਮਰ ਅੱਠੇ ਪਹਿਰ ਨਿਰੰਕਾਰ ਨੂੰ ਯਾਦ ਰੱਖਣਾ ਹੈ। ਇਹੀ ਹੈ ਅਸਲੀ ਮੁਕਤੀ ਦਾ ਤਰੀਕਾ, ਜੀਵਨ ਜੁਗਤੀ। ਨਾਮਾ ਕਹੈ ਤਿਲੋਚਨਾ ਮੁਖ ਤੇ ਰਾਮ ਸਮਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਣ ਨਾਲ। ਪੰਨਾ ਤੇਰਾਂ ਸੌ ਛਿਹੱਤਰ। ਤਰਲੋਚਨ ਭਗਤ ਜੀ ਨਾਮਦੇਵ ਜੀ ਨੂੰ ਸਾਰੇ ਕੰਮ ਕਰਦਿਆਂ ਵੇਖ ਕੇ ਸਵਾਲ ਕਰਦੇ ਹਨ ਕਿ ਦੁਨੀਆਂਦਾਰੀ ਅਤੇ ਭਗਤੀ ਇਕੱਠੀ ਕਿਵੇਂ ਨਿਭ ਸਕਦੀ ਹੈ? ਤਾਂ ਨਾਮਦੇਵ ਜੀ ਦੱਸਦੇ ਹਨ ਕਿ ਭਾਈ, ਹਿਰਦੇ ਵਿੱਚ ਪਰਮੇਸ਼ਰ ਨੂੰ ਯਾਦ ਰੱਖਣਾ ਹੈ, ਸਰੀਰ ਦੁਆਰਾ ਸਾਰੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ ਚਾਹੀਦੀਆਂ ਨੇ। ਇਹੋ ਅਸਲੀ ਭਗਤੀ ਹੈ। ਨਾਨਕ ਸਤਿਗੁਰ ਭੇਟਿਐ ਪੂਰੀ ਹੋਵੈ ਜੁਗਤ, ਹਸੰਦਿਆਂ ਖੇਲੰਦਿਆਂ ਪਹਿਨੰਦਿਆਂ ਖਾਵੰਦਿਆਂ ਵਿੱਚੇ ਹੋਵੈ ਮੁਕਤ। ਪੰਨਾ ਪੰਜ ਸੌ ਬਾਈ। ਸਤਿਗੁਰੂ ਜੀ ਦੀ ਪਾਵਨ ਬਾਣੀ ਰਾਹੀਂ ਗੁਰਮਤਿ ਪ੍ਰਾਪਤ ਹੋ ਜਾਵੇ ਤਾਂ ਸਮਝੋ ਜੀਵਨ ਸਫਲਾ ਹੋ ਗਿਆ। ਫਿਰ ਸੰਸਾਰ ਵਿੱਚ ਰਹਿ ਕੇ ਸਾਰੀਆਂ ਜ਼ਿੰਮੇਵਾਰੀਆਂ ਨਿਭਾਉਂਦਿਆਂ ਅਸਲੀ ਭਗਤੀ ਦੀ ਸਮਝ ਆ ਜਾਂਦੀ ਹੈ। ਫਿਰ ਹੱਸਦਿਆਂ ਖੇਡਦਿਆਂ, ਸੋਹਣੇ ਬਸਤਰ ਪਹਿਨਦਿਆਂ, ਚੰਗੇ ਪਦਾਰਥ ਛਕਦਿਆਂ ਮਨੁੱਖ ਬੰਧਨ ਮੁਕਤ ਹੋ ਜਾਂਦਾ ਹੈ। ਸਾਰੇ ਕਾਰਜ ਕਰਕੇ ਵੀ ਨਿਰਲੇਪ ਰਹਿੰਦਾ ਹੈ, ਵਿਕਾਰਾਂ ਦੇ ਵਿੱਚ ਗਰਕ ਨਹੀਂ ਹੁੰਦਾ।
ਉਦਮ ਕਰਿੰਦਿਆਂ ਜਿਉ ਤੂੰ, ਕਮਾਵੰਦਿਆਂ ਸੁਖ ਭੁੰਚ, ਧਿਆਇਂਦਿਓ ਤੂੰ ਪ੍ਰਭੂ ਮਿਲ, ਨਾਨਕ ਉਤਰੀ ਚਿੰਤ। ਪੰਨਾ ਪੰਜ ਸੌ ਬਾਈ। ਹੇ ਭਾਈ, ਆਲਸ ਤਿਆਗ ਦਿਓ, ਹਿੰਮਤ ਜਾਂ ਉੱਦਮੀ ਇਨਸਾਨ ਬਣੋ। ਜੀਵਨ ਦੀਆਂ ਲੋੜਾਂ ਵਾਸਤੇ ਉਪਜੀਵਕਾ ਕਮਾਉਣੀ ਜ਼ਰੂਰੀ ਹੈ। ਕਿਰਤੀ ਬਣੋ, ਮੰਗਤਾ ਨਾ ਬਣ ਜਾਓ। ਨਾਲ ਹੀ ਪਰਮੇਸ਼ਰ ਨੂੰ ਸਦਾ ਯਾਦ ਰੱਖੋ। ਉਸ ਨੂੰ ਹਾਜ਼ਰ ਜਾਣ ਕੇ ਮੰਦਾ ਕੰਮ ਕੋਈ ਨਾ ਕਰੋ। ਇਸ ਤਰ੍ਹਾਂ ਸਾਰੀਆਂ ਚਿੰਤਾਵਾਂ ਤੋਂ ਮੁਕਤ ਜੀਵਨ ਬਤੀਤ ਕਰਨਾ ਹੈ। ਵਿਕਾਰ ਤਿਆਗ ਦੇਣੇ ਅਤੇ ਗੁਣਵਾ ਗੁਣਵਾਨ ਬਣ ਜਾਣਾ ਹੈ। ਮਨੁੱਖ ਮਾਤਰ ਦੇ ਭਲੇ ਦਾ ਕੰਮ ਜਿੰਨਾ ਕਰ ਸਕੀਏ ਕਰਦੇ ਰਹਿਣਾ, ਇਹੀ ਅਸਲ ਸਿਮਰਨ ਹੈ। ਵਿਹਲੇ ਬੈਠ ਕੇ, ਚੌਂਕੜਾ ਮਾਰ ਕੇ, ਅੱਖਾਂ ਬੰਦ ਕਰਕੇ ਕੋਈ ਮੰਤਰ ਸ਼ਬਦ ਪੜ੍ਹਨ ਜਾਂ ਮਾਲਾ ਫੇਰਨੀ ਗੁਰਮਤਿ ਵਿੱਚ ਪ੍ਰਵਾਨ ਨਹੀਂ ਹੈ। ਗੁਰੂ ਸਾਹਿਬ ਫਰਮਾਨ ਕਰਦੇ ਨੇ, ਹਰ ਜਪ ਪੜੀਐ ਗੁਰ ਸ਼ਬਦ ਵਿਚਾਰ, ਹਰ ਜਪ ਪੜੀਐ ਹਉਮੈ ਮਾਰ, ਹਰ ਜਪ ਪੜੀਐ ਪਾਏ ਸੱਚ ਪਿਆਰ, ਨਾਨਕ ਨਾਮ ਗੁਰਮਤਿ ਉਰ ਧਾਰ। ਭਾਈ, ਜੇ ਤੁਸੀਂ ਪੜ੍ਹ ਰਹੇ ਹੋ ਤਾਂ ਗੁਰਬਾਣੀ ਦੇ ਸ਼ਬਦਾਂ 'ਤੇ ਵਿਚਾਰ ਕਰੋ ਕਿ ਗੁਰਬਾਣੀ ਕਹਿ ਕੀ ਰਹੀ ਹੈ, ਅਤੇ ਆਪਣੀ ਬਾਣੀ ਪੜ੍ਹ ਕੇ ਹਉਮੈ ਆਦਿਕ ਨੂੰ ਮਾਰੋ। ਹਰ ਜਪ ਪੜੀਐ ਭਾਏ ਸੱਚ ਪਿਆਰ, ਅਤੇ ਪੜ੍ਹਨ ਦਾ ਮਤਲਬ ਹੈ ਕਿ ਸੱਚ ਦੇ ਮਾਰਗ ਤੋਂ ਚੱਲੋ। ਨਾਨਕ ਨਾਮ ਗੁਰਮਤਿ ਉਰ ਧਾਰ। ਭਾਈ, ਅਸਲੀ ਨਾਮ ਇਹ ਹੈ, ਗੁਰੂ ਦੀ ਮੱਤ ਨੂੰ ਹਿਰਦੇ ਵਿੱਚ ਧਾਰਨ ਕਰ ਲਓ, ਇਹੀ ਜ਼ਰੂਰੀ ਹੈ। ਸਿਮਰਨ ਇਕੱਲਾ ਕਰਨਾ, ਅੱਖਾਂ ਮੀਟਣੀਆਂ, ਵਾਹਿਗੁਰੂ ਵਾਹਿਗੁਰੂ ਮੰਤਰ ਜਾਪ ਕਰੀ ਜਾਣਾ, ਇਹਦੇ ਨਾਲ ਅੱਜ ਤੱਕ ਕੋਈ ਪ੍ਰਾਪਤੀ ਨਹੀਂ ਹੋਈ ਅਤੇ ਨਾ ਹੀ ਅੱਗੇ ਨੂੰ ਹੋਣੀ ਹੈ। ਸਿੱਖਾਂ ਦੀ ਹਾਲਤ ਅੱਜ ਆਪਾਂ ਦੇਖ ਹੀ ਰਹੇ ਹਾਂ, ਕਿੱਥੇ ਚਲੇ ਗਏ, ਨੀਵੇਂ ਪਾਸੇ ਨਿੱਘਰਦੇ ਜਾ ਰਹੇ ਨੇ। ਤਰੱਕੀ ਵਿਕਾਸ ਉਹ ਨਹੀਂ ਹੋ ਰਿਹਾ, ਪ੍ਰਾਪਤੀਆਂ ਨਹੀਂ ਹੋ ਰਹੀਆਂ। ਇਹਦਾ ਕਾਰਨ ਇਹੀ ਹੈ ਕਿ ਅਸੀਂ ਵਿੱਦਿਆ ਤੋਂ, ਗੁਰਬਾਣੀ ਦੇ ਗਿਆਨ ਤੋਂ ਅਸੀਂ ਸੱਖਣੇ ਰਹਿ ਗਏ ਹਾਂ ਅਤੇ ਇਕੱਲਾ ਸਿਮਰਨ ਕੀਰਤਨ ਜਾਂ ਫਿਰ ਸੜਕੋ ਸੜਕਾਂ 'ਤੇ ਖਾਲਸੇ ਮਾਰਚ ਜਾਂ ਅਖੰਡ ਪਾਠਾਂ ਦੀਆਂ ਲੜੀਆਂ, ਇਹਦੇ ਨਾਲ ਕੋਈ ਵੱਡੀ ਪ੍ਰਾਪਤੀ ਨਹੀਂ ਹੋਣੀ। ਇਹ ਤਾਂ ਪੁਜਾਰੀ ਤਬਕੇ ਦਾ ਕੇਵਲ ਮਾਇਆ ਬਟੋਰਨ ਦਾ ਇੱਕ ਸਾਧਨ ਹੈ। ਪੁਜਾਰੀਆਂ ਨੇ ਸਾਨੂੰ ਇਸ ਰਾਹ 'ਤੇ ਤੋਰ ਦਿੱਤਾ। ਆਪਾਂ ਹਿੰਮਤੀ, ਉੱਦਮੀ, ਸਿਆਣੇ, ਮਿਹਨਤੀ ਬਣਨਾ ਹੈ ਅਤੇ ਫਿਰ ਗੁਰੂ ਦੀਆਂ ਨਜ਼ਰਾਂ 'ਚ ਸਮਝੋ ਆਪਾਂ ਪ੍ਰਵਾਨ ਹੋਵਾਂਗੇ। ਭੁੱਲਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।